ਹਾਂਜੀ ਹਾਂਜੀ ਜੈ ਬਾਬਾ ਸਰਕਾਰ, ਜੈ ਬਾਬਾ ਖੇਤਰਪਾਲ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਜਿੱਥੇ ਵੀ ਮੇਰੇ ਵੀਰ ਵਸਦੇ ਬਾਬਾ ਖੇਤਰਪਾਲ ਜੀ ਦੇ ਚਾਹਵਾਨ, ਹਰ ਇਲਾਕੇ, ਹਰ ਸ਼ਹਿਰ, ਹਰ ਨਗਰ ਦੇ ਵਿੱਚ ਵਸਦੇ, ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਜੋ ਕਿ ਅਸੀਂ ਭੰਡਾਰਾ ਇੱਕ ਸਤੰਬਰ ਦਿਨ ਸੋਮਵਾਰ ਨੂੰ ਰੱਖਿਆ ਸੀ। ਹਰ ਸਾਲ ਭੰਡਾਰਾ ਇੱਕ ਸਤੰਬਰ ਨੂੰ ਹੁੰਦਾ ਆ, ਪਰ ਇਸ ਵਾਰ ਜੋ ਕਿ ਇੱਕ ਮੀਂਹਾਂ ਦੇ ਕਾਰਨ, ਇੱਕ ਜੋ ਸਾਡੇ ਹੜ੍ਹਾਂ ਦੇ ਕਾਰਨ, ਜੋ ਕਿ ਸਾਡੇ ਪੰਜਾਬ ਦੇ ਵਿੱਚ ਹਾਲਾਤ ਮਾੜੇ ਹੋਏ ਸੀ, ਉਹਨਾਂ ਦੇ ਕਾਰਨ ਸਾਰੀ ਹੀ ਸੰਸਥਾ ਨੇ ਵਿਚਾਰ ਕੀਤੀ ਕਿ ਇਸ ਵਾਰ ਭੰਡਾਰਾ ਬਾਬਾ ਜੀ ਦਸ ਪੰਦਰਾਂ ਦਿਨ ਲੇਟ ਕਰ ਦਈਏ, ਜੋ ਕਿ ਇਸ ਵਾਰ ਭੰਡਾਰੇ ਦੀ ਤਰੀਕ ਅਸੀਂ ਪੰਦਰਾਂ ਸਤੰਬਰ ਦਿਨ ਸੋਮਵਾਰ ਨੂੰ ਹੀ, ਪਹਿਲੇ ਵੀ ਦਿਨ ਸੋਮਵਾਰ ਸੀ, ਹੁਣ ਵੀ ਦਿਨ ਸੋਮਵਾਰ ਹੀ ਹੈ, ਜਿਹਦੇ ਵਿੱਚ ਕਿ ਤੁਹਾਨੂੰ ਪਤਾ ਹੀ ਹੈ ਹਰ ਸਾਲ ਦੀ ਤਰ੍ਹਾਂ ਸਟੇਜ ਲੱਗੇਗੀ, ਲੰਗਰ ਭੰਡਾਰੇ ਚੱਲਣਗੇ, ਹੁੰਮ ਹੁਮਾ ਕੇ ਦੂਰੋਂ ਦੂਰੋਂ ਬਾਬਾ ਜੀ ਦੇ ਚਾਹਵਾਨ, ਬਾਬਾ ਜੀ ਦੀ ਸੰਗਤ ਪਹੁੰਚੇਗੀ। ਜਿੰਨੇ ਵੀ ਇਲਾਕਾ ਨਿਵਾਸੀ ਹੈ, ਮੇਰੇ ਵੱਲੋਂ ਇਹਨਾਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੈ। ਸਾਰੇ ਹੀ ਇਲਾਕਾ ਨਿਵਾਸੀਆਂ ਦੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਪੰਦਰਾਂ ਸਤੰਬਰ ਵਾਲੇ ਦਿਨ ਰਾਤ ਨੂੰ ਇਸ ਭੰਡਾਰੇ ਨੂੰ ਆਣ ਕੇ ਚਾਰ ਚੰਨ ਲਾਓ, ਦੂਰੋਂ ਦੂਰੋਂ ਚੱਲ ਕੇ ਬਾਬਾ ਜੀ ਦੇ ਦਰਸ਼ਨ ਕਰੋ। ਜੈ ਬਾਬਾ ਖੇਤਰਪਾਲ ਜੀ, ਜੈ ਬਾਬਾ ਸਰ।
ਪੰਜਾਬ ਨਿਊਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਪਲ ਇੱਕ ਖਬਰ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਚੈਨਲ ਵਿੱਚ ਖਬਰਾਂ ਅਤੇ ਇਸ਼ਤਿਹਾਰ ਲਗਾਉਣ ਲਈ ਸੰਪਰਕ ਕਰੋ।